ਹਾਂਜੀ ਬਾਈ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਬਾਈ ਸਾਰੇ? ਅੱਛਾ ਬਾਈ, ਸਿੱਧੀ ਗੱਲ ਤੇ ਆਉਣੇ ਆ ਵੀ ਜਿਵੇਂ ਇਹ ਰੋਕੀ ਜਾਂਦੇ ਬਾਬਿਆਂ ਨੂੰ ਹਨਾ, ਕੀ ਬਾਈ ਡੇਰਿਆਂ ਨੂੰ ਰੋਕਣਗੇ? ਡੇਰਿਆਂ 'ਚ ਨਾ ਜਿਵੇਂ ਕਹਿ ਦਿੰਦੇ ਆਪਾਂ ਡੇਰਿਆਂ 'ਚ ਬਾਈ ਉੱਥੇ ਤਾਂ ਪਾਠ ਕਰਨ ਨੂੰ ਕਹਿੰਦੇ ਆ ਹਨਾ, ਪਾਠ ਕਰਨ ਨੂੰ ਕਹਿੰਦੇ ਆ, ਨਾਲ ਉਹ ਇਹ ਵੀ ਦੱਸਦੇ ਆ ਵੀ ਤੁਹਾਡੇ ਜਿਹਨਾਂ ਨੂੰ ਮੰਨਦੇ ਹੋ ਉਹ ਵਿਗੜੇ ਵੇ ਆ ਹਨਾ, ਉਹ ਗੁੱਸੇ ਹੋਏ ਵੇ ਆ, ਉਹਨਾਂ ਦਾ ਸਿੱਧਾ ਨਹੀਂ, ਐਂ ਕਰੋ ਐਂ ਕਰੋ, ਤੇ ਉਹਨਾਂ ਨੂੰ ਵੀ ਰੋਕਣਗੇ। ਕਈ ਗੁਰਦੁਆਰਿਆਂ 'ਚ ਜਿਵੇਂ ਡੱਬਵਾਲੀ ਬੈਠਾ ਇੱਕ ਨਾ ਗੁਰਦੁਆਰੇ 'ਚ, ਉਹ ਪੱਤਰੀਆਂ ਵੇਖ ਕੇ ਦੱਸੀ ਜਾਂਦਾ, ਕਹਿੰਦਾ ਮੇਰੀ ਮਾਤਾ ਵੀ ਆ ਕੇ ਆਈ ਸੀਗੀ, ਕਹਿੰਦਾ 4000 ਰੁਪਈਆ ਦੇ ਦਿਓ ਤੁਹਾਡਾ ਠੀਕ ਕਰ ਦੂੰਗਾ, ਉਹਨਾਂ ਨੂੰ ਵੀ ਰੋਕਿਆ ਜਾਊਗਾ। ਤੇ ਜਿਵੇਂ ਡੇਰਿਆਂ 'ਚ ਨਾ ਬਾਈ, ਨਾਂ ਨਹੀਂ ਲੈਂਦੇ ਚਲੋ ਆਪਾਂ, 15 15 20 20 ਬਾਈ ਮਹਿੰਗੀਆਂ ਕਾਰਾਂ ਖੜੀਆਂ ਜਿਨ੍ਹਾਂ ਦੇ ਹਨਾ, ਸਿਉਣੇ ਦੀਆਂ ਕੋਈ ਚੀਜ਼ਾਂ ਚੜਾ ਕੇ ਜਾਂਦੇ ਲੋਕ, ਨਾਂ ਨਹੀਂ ਲੈਂਦਾ, ਹੁਣੀ ਚੜਾ ਕੇ ਜਾਣਾ। ਤੇ ਵੀ ਕੀ ਉਹਨਾਂ ਨੂੰ ਕੋਈ ਪੁੱਛੂਗਾ ਯਾਰ ਜਾ ਕੇ? ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਹਾਨੂੰ ਕੌਣ ਦੱਸਦਾ ਹਨਾ, ਤੁਸੀਂ ਕੀ ਕਹਿੰਦੇ ਹੋ? ਜੋ ਪਾਠ ਹੀ ਹੈ ਆਪਣਾ ਗੁਰੂ ਗ੍ਰੰਥ ਸਾਹਿਬ ਦਾ, ਉਹ ਆਪਾਂ ਘਰੇ ਵੀ ਕਰ ਸਕਦੇ ਹਾਂ, ਗੁਰੂ ਘਰ ਵੀ ਜਾ ਕੇ ਕਰ ਸਕਦੇ ਹਾਂ ਨਾ। ਕੋਈ ਬੰਦਾ ਕਹੂਗਾ ਫਿਰ ਹੀ ਕਰਨਾ ਆਪਾਂ, ਫਿਰ ਤੋਂ ਕੀ ਕਰਿਆ ਨਾ, ਜੇ ਕਿਸੇ ਦੇ ਕਹੀ ਆਖੇ ਕੀਤਾ ਤਾਂ। ਵੀ ਕੁੱਲ ਮਿਲਾ ਕੇ ਬਈ ਵੀ ਡੇਰੇ ਵੀ ਬੰਦ ਕਰਾਏ ਜਾਣਗੇ? ਇਹਦਾ ਜਵਾਬ ਦੱਸੋ ਵੀ ਕਰਾਏ ਜਾਣ ਚਾਹੀਦੇ ਵਿੱਚ ਸਾਰਾ ਕੁਝ ਹੀ ਬੰਦ ਚਾਹੀਦਾ ਨਾ, ਜਿਹੜਾ ਕੁਝ ਜਿੰਨਾ ਵੀ ਸਾਰਾ ਕੁਝ ਹੀ ਬੰਦ ਚਾਹੀਦਾ। ਜਿਵੇਂ ਹੁਣ ਅੱਜ ਰੌਲਾ ਪਾਈ ਜਾਂਦੇ ਸੀਗੇ, ਸਾਥੋਂ ਨੇ ਇੰਨੇ ਪੈਸੇ ਲੈ ਲਏ, ਫਲਾਨੇ ਨੇ ਇੰਨੇ ਲੈ ਲਏ, ਗਲਤ ਹੈ। ਪਰ ਬਈ ਉਹ ਘਰੇ ਆ ਕੇ ਤਾਂ ਨਹੀਂ ਮੰਗ ਕੇ ਲਗਾਏ ਨਾ ਪੈਸੇ ਯਾਰ, ਵੀ ਘਰੇ ਆ ਕੇ ਖੋਹ ਕੇ ਲੈ ਗਿਆ ਜਾਂ ਮੰਗ ਕੇ ਲੈ ਗਿਆ, ਗਏ ਤਾਂ ਫੇਰ ਹੈ। ਇੱਕ ਕਹਿੰਦਾ ਮੈਂ ਬਿਮਾਰ ਹਾਂ, ਚਲੋ ਪਖੰਡਬਾਜ਼ ਤਾਂ ਬਾਬੇ ਚੇਲੇ ਦਾ ਹੈ ਹੀ ਮਾੜੇ ਨਾ। ਇੱਕ ਕਹਿੰਦਾ ਮੈਂ ਬਿਮਾਰ ਹਾਂ, ਮੈਂ ਉਹ ਦਿੱਤਾ, ਮੈਂ ਪਤਾ ਨਹੀਂ ਕਿੰਨੇ ਦਿੱਤੇ, 25,000 ਪਤਾ ਨਹੀਂ 24,000। ਬਾਈ ਯਾਰ ਵੀ ਉਹਨੂੰ ਨਹੀਂ ਦੀਂਹਦਾ ਸੀਗਾ ਵੀ ਮੈਂ ਬਿਮਾਰ ਹਾਂ ਤੇ ਡਾਕਟਰ ਦੇ ਜਾਵਾਂ, ਬਾਬੇ ਕੋਲੇ ਕੀ, ਚੇਲੇ ਕੋਲੇ ਕੀ ਲੈਣ ਆਇਆ ਸੀ? ਕਿਤੇ ਨਾ ਕਿਤੇ ਬਈ ਬੰਦਿਆਂ ਦੀ ਗਲਤੀ, ਚੇਲਿਆਂ ਦੀ ਗਲਤੀ ਨਹੀਂ ਗੀ, ਸਾਰਿਆਂ ਦੀ ਹੀ ਗਲਤੀ ਹੈ। ਜਿਹੜੇ ਜਾਂਦੇ ਆ ਉਹ ਕਿਹੜਾ ਘਰੇ ਆ ਕੇ ਸੱਦ ਕੇ ਜਾਂਦੇ ਆ? ਗਲਤ ਤਾਂ ਮੰਨਦੇ ਆ, ਪਰ ਸਾਰਿਆਂ ਦੀ ਹੀ ਗਲਤੀ ਹੈ। ਜੇ ਮੈਂ ਕਿਤੇ ਗਲਤ ਆ ਤਾਂ ਮੈਨੂੰ ਤੁਸੀਂ ਦੱਸ ਦਿਓ, ਸਹੀ ਹੈ ਨਾ? ਕੋਈ ਨਹੀਂ ਬੋਲਦਾ, ਪਰ ਬੰਦ ਆ ਡੇਰੇ ਵੀ ਹੋਣੇ ਚਾਹੀਦੇ ਆ ਯਾਰ, ਹਨਾ? ਕੀ ਹਾਲ ਆ ਬਾਈ ਸਾਰਿਆਂ ਦਾ? ਡੇਰੇ ਵੀ ਬੰਦ ਹੋਣੇ ਚਾਹੀਦੇ ਆ। ਗੁਰੂ ਘਰ 'ਚ ਬਹਿ ਕੇ ਕੋਈ ਪੱਤਰੀ ਵੇਖੀ ਜਾਂਦਾ, ਕੋਈ ਇਹ ਆਖੀ ਜਾਂਦਾ ਵੀ ਤੁਹਾਡੇ ਜਿਹੜੇ ਜਿਹਨਾਂ ਲੱਸੀ ਪਾਉਣੇ ਹੋ ਉਹ ਸਹੀ ਨਹੀਂ ਹੈਗੇ ਨਾ, ਉਹਨਾਂ ਨੂੰ ਕੀ ਪਤਾ ਵੀ ਉਹਨਾਂ ਨੂੰ ਕਿਹਨੇ ਦੱਸਿਆ? ਕਿਉਂਕਿ ਹਰ ਯਾਰ ਆਪਣਾ ਨਾ ਜਿਵੇਂ ਜਿੰਨੇ ਵੀ ਬੰਦੇ ਆਉਂਦੇ ਨਾ, ਹਰ ਇੱਕ ਹੀ ਕੋਈ ਨਾ ਕੋਈ ਲੱਸੀ ਪਾਉਂਦਾ ਹੀ ਪਾਉਂਦਾ ਵੀਰੇ। ਦੇਖੋ ਨਾ, ਹਰ ਇੱਕ ਨੂੰ ਪਤਾ। ਇਹ ਤਾਂ ਆਪਾਂ ਵੀ ਦੱਸ ਦਿੰਦੇ ਹੁਣ, ਇੰਨੇ ਚਾਰ ਪੰਜ ਲਾਈਵ 'ਚ ਬੈਠੇ ਆ ਨਾ, ਤੁਸੀਂ ਆ ਗਏ, ਆਪਾਂ ਵੀ ਬਈ ਸਾਰੀ ਲੱਸੀ ਪਾਉਣੇ ਯਾਰ, ਕੌਣ ਨਹੀਂ ਪਾਉਂਦਾ ਮੈਨੂੰ ਦੱਸੋ? 100 ਚੋਂ ਕੋਈ 5 ਤਾਂ ਭਾਵੇਂ 10 ਨਾ ਪਾਉਂਦੇ ਹੋਣ, 90 ਪਾਉਂਦੇ ਹੋਣਗੇ, ਤੇ ਫਿਰ ਉਹ ਤਾਂ ਕਹਿਣਾ ਸੌਖਾ ਹੀ ਹੈ ਨਾ। ਨਹੀਂ ਬਾਈ, ਸਾਰੇ ਹੀ ਬੰਦ ਹੋਣੇ ਚਾਹੀਦੇ ਆ, ਡੇਰੇ ਵੀ।